ਤਾਂ ਦੇਖੋ, ਪੰਜ ਗੱਡੀਆਂ ਤੇ ਚੜ ਗਿਆ ਭਾਰੀ ਕੰਟੇਨਰ, ਸੜਕ ਤੇ ਮਚਾਈ ਤਬਾਹੀ, ਗੱਡੀਆਂ ਹੋ ਗਈਆਂ ਖਤਮ ਤੇ ਗੱਡੀਆਂ ਦੇ ਜਿਹੜੇ ਪਰਖੱਚੇ ਉੱਡ ਜਾਂਦੇ ਨੇ। ਤਾਂ ਬਿਲਕੁਲ ਗੱਡੀਆਂ ਦੇ ਵਿੱਚ ਤਕਰੀਬਨ ਪੰਦਰਾਂ ਸਵਾਰੀਆਂ ਜਿਹੜੀਆਂ ਸਵਾਰ ਹੁੰਦੀਆਂ ਨੇ। ਤਾਂ ਬਿਲਕੁਲ ਉਸ ਵੇਲੇ ਸੜਕ ਤੇ ਤਬਾਹੀ ਮਚ ਜਾਂਦੀ ਹੈ ਜਦੋਂ ਇੱਕ ਕੰਟੇਨਰ ਹੈ ਜਿਹੜਾ ਗੱਡੀਆਂ ਦੇ ਉੱਪਰ ਚੜ ਜਾਂਦਾ ਹੈ। ਜੀ ਹਾਂ, ਤਕਰੀਬਨ ਪੰਜ ਤੋਂ ਲੈ ਕੇ ਸੱਤ ਗੱਡੀਆਂ ਦੇ ਉੱਤੇ ਕੰਟੇਨਰ ਚੜ ਜਾਂਦਾ ਹੈ। ਦੱਸ ਦਈਏ ਕਿ ਕੰਟੇਨਰ ਦੀਆਂ ਜਿਹੜੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ, ਜਿਸ ਦੇ ਕਾਰਨ ਡਰਾਈਵਰ ਆਪਣਾ ਸੰਤੁਲਨ ਖੋ ਬੈਠਦਾ ਤੇ ਮੌਕੇ ਤੋਂ ਬ੍ਰੇਕਾਂ ਨੇ ਜਿਹੜੀਆਂ ਡਰਾਈਵਰ ਦੇ ਵੱਲੋਂ ਨਹੀਂ ਲਗਾਈਆਂ ਜਾਂਦੀਆਂ, ਨਹੀਂ ਲੱਗਦੀਆਂ, ਜਿਸ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਦੱਸਦੀ ਕਿ ਪੰਦਰਾਂ ਤੋਂ ਲੈ ਕੇ ਸਤਾਰਾਂ ਦੇ ਕਰੀਬ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋ ਜਾਂਦੀਆਂ ਨੇ, ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਉਹਨਾਂ ਨੂੰ ਨੇੜੇ ਹੀ ਪੈਂਦੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਜਾਂਦਾ ਤੇ ਉਹਨਾਂ ਦਾ ਇਲਾਜ ਆ ਜਿਹੜਾ ਸ਼ੁਰੂ ਹੋ ਜਾਂਦਾ। ਜੀ ਹਾਂ, ਸਵਾਰੀਆਂ ਗੰਭੀਰ ਜ਼ਖਮੀ ਹੋ ਜਾਂਦੀਆਂ ਨੇ ਤਾਂ ਕੰਟੇਨਰ ਦੇ ਬ੍ਰੇਕ ਫੇਲ ਹੋਣ ਦਾ ਕਾਰਨ ਮੰਨਿਆ ਜਾਂਦਾ ਹੈ ਹਾਦਸਾ। ਹਾਦਸਾ ਜਿਹੜਾ ਮੁੰਬਈ ਦੇ ਨਾਸਿਕ ਦੇ ਨੇੜੇ ਵਾਪਰਿਆ। ਕਿਸ ਤਰੀਕੇ ਦੇ ਨਾਲ ਤਸਵੀਰਾਂ ਤੁਸੀਂ ਦੇਖਦੇ ਹੋ, ਗੱਡੀਆਂ ਦੇ ਪਰਖੱਚੇ ਨੇ ਜਿਹੜੇ ਉੱਡ ਜਾਂਦੇ ਨੇ ਤੇ ਕਈ ਗੱਡੀਆਂ ਤਾਂ ਮੌਕੇ ਤੇ ਹੀ ਖਤਮ ਹੋ ਜਾਂਦੀਆਂ ਨੇ। ਤਾਂ ਬਿਲਕੁਲ ਤਕਰੀਬਨ ਗੱਡੀਆਂ ਦੇ ਵਿੱਚ ਪੰਦਰਾਂ ਤੋਂ ਸਤਾਰਾਂ ਸਵਾਰੀਆਂ ਦੱਸੀਆਂ ਜਾ ਰਹੀਆਂ ਨੇ ਜੋ ਕਿ ਗੰਭੀਰ ਜ਼ਖਮੀ ਹੋ ਜਾਂਦੀਆਂ ਨੇ। ਤਾਂ ਜਦੋਂ ਹਾਦਸਾ ਵਾਪਰਦਾ ਹੈ ਤਾਂ ਇੰਜ ਜਾਪਦਾ ਹੈ ਜਿਸ ਤਰੀਕੇ ਦੇ ਨਾਲ ਕੋਈ ਭਾਰੀ ਚੀਜ਼ ਹੇਠਾਂ ਡਿੱਗੀ ਹੋਵੇ। ਤਾਂ ਆਸ-ਪਾਸ ਦੇ ਲੋਕ ਨੇ ਜਿਹੜੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਆ ਕੇ ਜਦੋਂ ਦੇਖਦੇ ਨੇ ਕਿ ਇੰਨਾ ਦਰਦਨਾਕ ਹਾਦਸਾ ਵਾਪਰਿਆ, ਤਾਂ ਮੌਕੇ ਤੇ ਹੀ ਉਹ ਪੁਲਿਸ ਨੂੰ ਬੁਲਾਉਂਦੇ ਨੇ ਤੇ ਜਿਹੜੇ ਜ਼ਖਮੀ ਹੁੰਦੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੰਦੇ ਨੇ। ਹਾਲਾਂਕਿ ਦੱਸਦੇ ਕਿ ਗਨੀਮਤ ਰਹੀ ਹੈ, ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਸੇ ਦੀ ਮੌਤ ਹੈ ਜਿਹੜੀ ਨਹੀਂ ਹੋਈ ਹੈ। ਪਰ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਕਿ ਕੰਟੇਨਰ ਦੀ ਬ੍ਰੇਕ ਫੇਲ ਹੋਣ ਦੇ ਕਾਰਨ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਜਿਹੜਾ ਕੰਟੇਨਰ ਚਾਲਕ ਹੁੰਦਾ ਹੈ, ਮੌਕੇ ਤੇ ਉਸ ਤੋਂ ਬ੍ਰੇਕ ਆ ਜਿਹੜੀ ਨਹੀਂ ਲਗਾਈ ਜਾਂਦੀ, ਜਾਂ ਕਹਿ ਸਕਦੇ ਆ ਬ੍ਰੇਕਾਂ ਫੇਲ ਹੋਣ ਦੇ ਕਾਰਨ ਬ੍ਰੇਕ ਉਸਦੇ ਪਾਸਿਓਂ ਨਹੀਂ ਲਗਾ ਸਕਦਾ ਸੀ, ਜਿਸ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ।